ਹਾਂਜੀ ਯਾਰ, ਆਪਾਂ ਨਾ ਇੱਕ ਅਕਸਰ ਰੀਲਾਂ ਹੀ ਦੇਖਦੇ ਹੁੰਦੇ ਆ ਵੀ ਆ ਗੱਡੀਆਂ ਦੇ ਨਾ ਜਿਵੇਂ ਸਕ੍ਰੈਚ ਜਿਹੇ ਪੈ ਜਾਂਦੇ ਆ ਜੀ, ਆਹ ਪਏ ਵੇ, ਆਹ ਇੱਥੇ ਪਏ ਵੇ, ਇਹ ਕਿਤੇ ਪੇਸਟ ਲਾਏ ਤੋਂ ਲੈ ਜਾਂਦੇ ਆ। ਇਹ ਦੇਖਦੇ ਆਪਾਂ ਕਰਕੇ। ਮੈਂ ਰੀਲਾਂ ਹੀ ਬਥੇਰੀਆਂ ਦੇਖੀਆਂ ਹੀ ਆ, ਤੁਸੀਂ ਵੀ ਦੇਖੀਆਂ ਹੋਣਗੀਆਂ ਫਿਰ ਹੁੰਦੀਆਂ ਰਹਿੰਦੀਆਂ। ਉਹ ਕਹਿੰਦੇ ਪੇਸਟ ਲਾ ਕੇ ਤੇ ਦੋ ਕੁ ਮਿੰਟ ਛੱਡ ਦਿਓ ਤੇ ਬਾਅਦ ਚ ਤੁਸੀਂ ਇਹ 'ਤੇ ਮਾਰਨਾ ਕੱਪੜਾ, ਕੱਪੜੇ ਨਾਲ ਨਾ ਲਾ ਦਿਓ। ਲਓ ਬਈ, ਇੱਥੇ ਵਾਹਵਾ ਸੀ, ਇੱਥੇ ਲਾਤਾ, ਇੱਥੇ ਹੀ ਸਕ੍ਰੈਚ ਇੱਥੇ ਸੀਗੇ ਤੇ ਆ ਇੱਥੇ ਮਾੜੇ ਜਿਹੇ ਸੀ, ਇੱਥੇ ਵੀ ਲਾਤੀ ਤੂੰ ਲਾਣਾ ਬਸ। ਤੇ ਆਪਾਂ ਦੇਖਦੇ ਹਾਂ ਲਾ ਕੇ ਕੀ ਕੀ ਨਾ ਫਰਕ ਪੈਂਦਾ ਗਾ। ਆ ਤੁਹਾਡੇ ਸਾਹਮਣੇ ਆ। ਲਓ ਵੀ, ਆਹ ਦੇਖੋ, ਉੱਡ ਗਿਆ ਕਾਲਸ ਜੀ। ਆਹ ਇੰਨਾ ਕੁ ਰਹਿ ਗਈ ਨਾ। ਲੈ ਬਈ, ਹੈਗੀ ਆ ਕੰਮ ਦੀ ਕਾਮਯਾਬ ਚੀਜ਼ ਆ ਓਏ। ਹੁਣ ਪਤਾ ਨਹੀਂ ਕੀ ਕੀ ਕਰਦੀ ਐ ਵੀ, ਸਮਝ ਬਾਹਰ ਆ ਕਹਾਣੀ। ਆ ਦੇਖੋ ਤੁਹਾਡੇ, ਵਧੀਆ ਬਣ ਗਈ। ਹੁਣ ਆਹ ਰਹਿ ਗਏ ਸਕ੍ਰੈਚ ਜੀ, ਆਹ ਮਰ ਜਾ। ਲੈ ਵੀ, ਹੈਗੀ ਆ ਕਾਮਯਾਬ ਚੀਜ਼, ਹੋ ਗਈ ਕਾਮਯਾਬ। ਲੈ, ਆਹ ਤਾਂ ਜਮਾਂ ਨਵੀਂ ਬਣਾਤੀ। ਲਓ ਵੀ ਮਿੱਤਰੋ, ਲਓ ਵੀ ਹੁਣ ਦੇਖੋ ਰਿਜ਼ਲਟ। ਆਹ ਬਸ ਮਾੜਾ ਜਿਹਾ ਰਹਿੰਦਾ ਆ ਦਾਗ ਜੇ ਕਾਲੇ ਜੇ, ਆਹ ਰਹਿ ਗਏ। ਆ ਇੰਨਾ ਸਾਰਾ ਸੀਗਾ ਦਾਗ, ਇੱਥੇ ਸਾਫ਼ ਹੋ ਗਏ। ਇੱਥੇ ਸੀ ਕੁਛ ਨਹੀਂ ਦੀਂਦਾ, ਇੱਥੇ ਹਲਕਾ ਰੰਗ ਉਤਰਿਆ, ਇਹ ਦੀਂਦਾ ਜ਼ਿਆਦਾ ਸੀਗਾ, ਇੱਧਰ ਤੋਂ ਮਿਟ ਗਿਆ, ਇੱਥੇ ਸੀ ਬਿਲਕੁਲ ਸਾਫ਼ ਹੋ ਗਿਆ। ਸੌਦਾ ਮਾੜਾ ਨਹੀਂ, ਮਤਲਬ ਰੁਪਈਏ ਡੇਢ ਰੁਪਈਏ ਦੀ ਵੀ ਨਹੀਂ ਲੱਗਦੀ ਕੋਲਗੇਟ ਜੀ। ਤੇ ਆਹ ਬਣ ਗਈ ਵਧੀਆ ਸ਼ੀਸ਼ੇ ਵਾਲੀ। ਪਿੱਛੇ ਵੀ ਇਹਦੇ ਉਹਦੀ ਮਾਰਦੇ, ਉਹ ਵੀ ਦਿਖਾਉਣਾ ਕੀ ਬਣਦਾ।